ਪੰਜਾਬ ਵਿੱਚ ਵਧ ਰੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਲਗਾਤਾਰ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਕਬੰਦੀਆਂ ਕਰਕੇ ਆਰੋਪੀਆਂ ਨੂੰ ਗ੍ਰਿਫਤਾਰ ਕਰਨ 'ਚ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦੇ ਅੰਮ੍ਰਿਤਸਰ ਦੇ ਹਾfte ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਸੀਆਈ ਸਟਾਫ ਵੱਲੋਂ। ਜੀਵਨ ਫੌਜੀ ਗੈਂਗ ਦੇ ਗੁਰਗਿਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੈਂਗ ਵੱਡੀ ਵਾਰਦਾਤ ਕਰਨ ਦੀ ਫਿਰਾਫ ਵਿੱਚ ਸੀ। ਵੌਇਸ ਆਫ ਪੰਜਾਬ ਲਈ ਅੰਮ੍ਰਿਤਸਰ ਤੋਂ ਮਨਿੰਦਰ ਕੌਰ ਦੀ ਰਿਪੋਰਟ। ਸਭ ਤੋਂ ਪਹਿਲਾਂ ਤਾਂ ਸੱਬਦ ਇੱਥੇ ਪਹੁੰਚਣ ਤੇ ਬਹੁਤ-ਬ ਅਮ ਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ ਹਥਿਆਰਾਂ ਦੀ ਡਰਗਮਨੀ ਦੀ ਤੇ ਮੋਟਰਸਾਈਕਲ ਤੇ ਅਮਿਊਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਆ ਉਹਦੇ ਰਿਗਾਰਡਿੰਗ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅ ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ ਐਫਆਈਆਰ ਦਰਜ ਹੋਈ ਸੀ ਐਫਆਈਆਰ ਨੰਬਰ 6 291 2025 ਦੀ। ਅ ਜਿਹਦੇ ਵਿੱਚ ਦੋ ਅਕਿਊਜ਼ ਜਿਹੜੇ ਹੈ ਗ੍ਰਫਤਾਰ ਕੀਤੇ ਗਏ ਸਨ ਰਣਜੀਤ ਸਿੰਘ ਉਰਫ ਗਾਨਾ ਜਿਹੜਾ ਕਿ ਬੀਰਾਕੋਟ ਦਾ ਰਹਿਸ਼ੀ ਹੈ ਇਸ ਦੇ ਨਾਲ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ ਉੱਤਰ ਸਤਨਾਮ ਸਿੰਘ ਜੋ ਕਿ ਕਨੂਪੁਰ ਕਾਲੇ ਦਾ ਰਹਿਸ਼ੀ ਹੈ ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ ਉਹਦੇ ਚ ਕਾਬੂ ਕੀਤਾ ਗਿਆ ਸੀ ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਟਲ 10 ਜ਼ਿੰਦਾ ਰੌਂਡ ਤੇ 1.5 ਲੱਖ ਰੁਪਏ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਤੁਹਾਡਾ ਕੰਬੋਧ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲਦੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਇਹਨਾਂ ਦੇ ਹੈਗੇ ਆ ਉਹ ਵੀ ਖੰਗਾਲੇ ਜਾ ਰਹੇ ਆ। ਤੇ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ? ਜਿਹੜਾ 1.5 ਲੱਖ ਰੁਪਏ ਇਹਨਾਂ ਕੋਲ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ? ਤੇ ਜਿਹੜਾ ਅਮਿਊਨੀਸ਼ਨ 10 ਰਾਉਂਡਸ ਇਹਨਾਂ ਨੂੰ ਇਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ ਕਿੱਥੇ ਇਹਨਾਂ ਨੇ ਦੇਣੇ ਸੀ ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੇ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਅ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ ਉਸ ਤੋਂ ਇਲਾਵਾ ਇੱਕ ਦੂਜੇ ਵੱਖਰੇ ਮੁਕਦਮੇ ਦੇ ਵਿੱਚ ਅਮਰਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗਪਾਲ ਸਿੰਘ ਵਾਹਾਵਾ ਪਿੰਡ ਜਿਹੜਾ ਥਾਣੇ ਘਰੰਡੇ ਚ ਪੈਂਦਾ ਉਹਦੀ ਗ੍ਰਿਫਤਾਰੀ ਹੋਈ ਹੈ ਉਹਦੇ ਕੋਲੋਂ 2 9 mm ਦੇ ਪਿਸਟਲ ਇੱਕ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਹੋ ਗਿਆ ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ 20000 ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ ਆ ਬਲਬੀਰ ਬਲਬੀਰ ਸਿੰਘ ਦੀ ਜਿਹੜੀ ਪ੍ਰੀਲੀਮਨਰੀ ਇੰਟੈਰੋਗੇਸ਼ਨ ਹੋਈ ਆ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀ ਜਿਹੜਾ ਹੈ ਹਥਿਆਰ ਆਉਂਦੇ ਸੀ ਉਹਨਾਂ ਦੀ ਤਸਕਰੀ ਕਰਦਾ ਸੀ ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ ਸੋ ਇਸ ਬੰਦੀ ਜਿਹੜਾ ਪਰਚਾ ਹੈ ਐਫ ਆਈ ਆਰ ਨੰਬਰ 22 30 ਤਰੀਕ ਨੂੰ ਜਿਹੜਾ ਹੈ ਥਾਣਾ ਕਰਿੰਡਾ ਚ ਉਹ ਦਰਜ ਹੋਇਆ ਇਸ ਤੋਂ ਇਲਾਵਾ ਇੱਕ ਤੀਜੇ ਮੁਕਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਫੋਰਚਨਰ ਗੱਡੀ 6 ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਸ ਚਮਕੌਰ ਸਿੰਘ ਜਿਨ੍ਹਾਂ ਨੂੰ ਜਿਸ ਨੂੰ ਇੱਕ ਬੱਤੀ ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਇਹਦੇ ਸਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ ਸੋ ਇਸ ਸਬੰਧੀ ਜਿਹੜਾ ਹੈ ਐਫ ਆਈ ਆਰ ਅ ਜਿਹੜੀ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ ਇਹਨਾਂ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਨਟੈਰੋਗੇਸ਼ਨ ਹੋਈ ਸੀ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚਨਰ ਗੱਡੀ ਹੈ ਇਹ ਦਿੱਲੀ ਤੋ ਇਹਨਾਂ ਨੇ ਚੋਰੀ ਕੀਤੀ ਸੀ ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉਥੇ ਐਫ ਆਈ ਆਰ ਹੈ ਉਹ ਐਫ ਆਈ ਆਰ ਮਕਦਮਾ ਨੰਬਰ 30085 110 2024 ਕਰਕੇ ਥਾਣਾ ਮੋਰਿਆ ਇਨਕਲੇਵ ਨਾਰਥ ਵੈਸਟ ਡਿਸਟ੍ਰਿਕਟ ਕ੍ਰਾਈਮ ਜਿਹੜਾ ਹੈ ਨਵੀਂ ਦਿੱਲੀ ਉਥੇ ਦਰਜ ਹੋਇਆ ਸੀ ਸੋ ਇਸ ਤਰੀਕੇ ਦੇ ਨਾਲ ਅ ਅਮਸ਼ਰ ਦਿਹਾਤੀ ਪੁਲਿਸ ਵੱਲੋਂ ਤੇਨ ਵਖ ਵਖ ਮਕਦਮਿਆਂ ਦੇ ਵਿੱਚ ਟੋਟਲ 2 30 ਬੋਰ ਦੇ ਪਿਸਟਲ 10 ਜ਼ਿੰਦਾ ਰੌਂਦ 2 9mm ਦੇ ਪਿਸਟਲ 1 32 ਬੋਰ ਦਾ ਪਿਸਟਲ 1 ਲੱਖ 70000 ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰਗ ਮਨੀ 2 ਵਾਈਲ ਸੈਟ 1 ਮੋਟਰਸਾਈਕਲ ਤੇ 1 ਐਕਟਿਵਾ ਇਹਨਾਂ ਵਹੀਕਲਸ ਨੇ ਇਹਨਾਂ ਦੀ ਰਿਕਵਰੀ ਹੋਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਉਹ ਪੁੱਤਰ ਪੁੱਤਰ ਲਖਵਿੰਦਰ ਸਿੰਘ ਵਾਸੀ ਛੱਡਣ ਜਿਹੜਾ ਕਿ ਫੋਰਚਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ ਇਹਦੇ ਸਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਹੈ ਉਹ ਚੈੱਕ ਕੀਤੇ ਗਏ ਆ ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ ਦੋ ਮੁਕੱਦਮੇ ਜਿਹੜੇ ਹੈ ਅ ਅਮਸਰ ਦਿਹਾਤੀ ਪੁਲਿਸ ਦੇ ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਕਰੇਂਡਾ ਵਿਖੇ ਦਰਜ ਨੇ ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਸੋ ਇਸ ਤਰੀਕੇ ਨਾਲ ਜਿਹੜਾ ਹੈ ਅਮਸ਼ਾ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ ਅਮਿਊਨੀਸ਼ਨ ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸਰ ਜੀ ਜੀ ਸਿੰਘ ਜੇ ਅਮਿਊਨੀਸ਼ਨ ਆਲਰੇਡੀ ਨਾ ਤੇ ਪਹਿਲਾਂ 25 ਦੱਜਾ ਜਾਂ ਇਹ ਇਹਦਾ ਪਹਿਲੇ ਇਹ ਜਿਹੜੀ ਹੈ ਇਹ ਇਹ ਇਹਨਾਂ ਦੀ ਜਿਹੜੇ ਪਿਛੋਕੜ ਕਰਮੇ ਨੂੰ ਪਿਛੋਕੜਾ ਉਹਦੀ ਚੈਕਿੰਗ ਜੇ ਚੱਲ ਰਹੀ ਹੈ ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜੇ ਸਾਡੇ ਸੌਫਟਵੇਅਰ ਤੇ ਨਹੀਂ ਜਿਹੜਿਆ ਹੁੰਦਾ ਉਹ ਮੈਨੂਅਲੀ ਜਿਹੜਾ ਮੰਗਾਉਣਾ ਪੈਂਦਾ ਸਰ ਇਹ ਕਿ ਕਰਦੇ ਸੀਗੇ ਬੇਸਿਕਲੀ ਕੰਮ ਇਹ ਤਸਕਰੀਦਾ ਕਰਦੇ ਨੇ ਜੀ ਤੇ ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਮਿਸ਼ਨ ਜਿਹੜਾ ਹੈ ਉਧਰ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਟਰ ਤੋਂ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਸੀ ਕਿੰਨੇ ਦਿਨ ਤੋਂ ਐਕਟਿਵ ਹੈ ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ ਨਾ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ ਕਾਫੀ ਸਮੇਂ ਤੋਂ ਪਿਛਲੇ 6-7 ਮਹੀਨੇ ਤੋਂ ਹਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਚੱਲ ਰਹੀ ਸੀ ਸਰ ਇਹ ਜੀਵਨ ਫੌਜੀ ਕੈਪਟਨ ਤਦੋਂ ਤੋਂ ਸੰਪਰਕ ਸਥਿ ਇਹ ਚਾਰੇ ਨਾਲ ਸੀ ਜਾਂ ਕੋਣ ਕੋਣ ਦੇਖੋ ਜੀ ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ ਅਸੀਂ ਬੜਾ ਬਰੀਕੇ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜਾ ਅਮਾਉਂਟ ਦੇ ਕੇ ਅਲੀਅਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਆਂ ਵੱਲ ਧੱਕਿਆ ਜਾ ਰਿਹਾ ਹੈ ਇਹ ਇਹ ਗੱਲ ਬੜੀ ਜਿਹੜਾ ਹਰੇ ਕੇਸ ਦੇ ਵਿੱਚ ਉੱਪਰ ਕੇ ਸਾਹਮਣੇ ਆਈ ਹੈ ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਰਮਜੀਤ ਸਿੰਘ ਉਰਫ ਗਾਨਾ ਤੇ ਜਿਹੜਾ અમનદીપ સિંહા એਦੀ ਗੱਲ ਕਰਦੇ ਇਹਨਾਂ ਦਾ ਜਿਹੜੇ ਲਿੰਕੇਜਸ ਹੈ ਉਹ ਅਸੀਂ ਚੈੱਕ ਕਰ ਰਹੇ ਆ ਅ ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ ਕੋਈ ਕਨਸਾਈਨਮੈਂਟ ਉਹਦੇ ਕਹਨ ਤੇ ਇਹਨਾਂ ਨੇ ਚੁੱਕੀ ਹੈ ਕਿੱਥੋਂ ਚੁੱਕੀ ਹੈ ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ ਜਾਂ ਹੋਰ ਕੋਈ ਅਸੋਸੀਏਟ ਜਿਹੜੇ ਨੈਟਵਰਕ ਨੇ ਬੰਦੇ ਨੇ ਉਹ ਸਾਰੇ ਨੈਟਵਰਕ ਨੂੰ ਅਸੀਂ ਖੰਗਾਲਦੇ ਆ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਅਸੋਸੀਏਟਡ ਨੇ ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਸਰ ਜੂਨ ਕੋਆਰਡੀਨੇਟ ਨੇ ਜ਼ਿੰਮੇਵਾਰੀ ਵੀ ਲਈ ਸੀ اسلامਾਬਾਦ ਥਾਣੇ ਤੇ ਧਮਾਕੇ ਦੀ ਈ ਇਹਨਾਂ ਤੋਂ ਦੁਬਾਰਾ ਇਹਨਾਂ ਇਹਦੇ ਗੁਰਗਿਆਂ ਤੋਂ ਜਿਹੜੇ ਇਹ ਹਥਿਆਰ ਮੜੇ ਕੀ ਇਹ ਦੁਬਾਰਾ ਕਿਤੇ ਇਸੇ ਵਾਰਦਾ ਦੇ ਦੇਖੋ ਜੀ ਇਹ ਇਹ ਚੀਜ਼ ਜਿਹੜੀ ਹੈਗੀ ਹੈ ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ ਫਰਦਰ ਜੋ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇਹ ਜਿਹੜੇ ਹਥਿਆਰ ਨੇ ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ ਟਾਰਗੇਟ ਕਿਲਿੰਗ ਵਾਸਤੇ ਇਹਨਾਂ ਇਹਨਾਂ ਨੇ ਇਹਨਾਂ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ ਇਸ ਤੋਂ ਇਲਾਵਾ ਪੁਲਿਸ ਅਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ ਦੇ ਉਸ ਤੋਂ ਇਲਾਵਾ ਜਿਹੜਾ ਹੈ ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟਰਸ਼ਨ ਵਾਸਤੇ ਵੀ ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ ਪ੍ਰਾਈਵੇਟ ਬੰਦੇ ਜਿਹੜੇ ਐਕਸਟਰਸ਼ਨ ਜਿਹਨਾਂ ਤੋਂ ਇਹ ਡਿਮਾਂਡ ਕਰਦੇ ਨੇ ਪੈਸੀ ਡਿਮਾਂਡ ਕਰਦੇ ਨੇ ਥਰੂ ਐਕਸਟਰਸ਼ਨ ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਜਿਹੜਾ ਹਰਵਿੰਦਰ ਸਿੰਘ ਫੜਿਆ ਫੋਰਚੂਨਰ ਵਾਲੇ ਮਾਮਲੇ ਤੇ ਇਹ ਵੀ ਇਹਨਾਂ ਦਾ ਹਿੱਸਾ ਹੈ ਕੀ ਨਾ ਹੋ ਦੇਖੋ ਜੀ ਉਹ ਵੱਖਰਾ ਹੈ ਉਹ ਵੱਖਰਾ ਇੱਕ ਸਾਡਾ ਇੱਕ ਇਨਫਾਰਮੇਸ਼ਨ ਭੇਜ ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਉਹਦੇ ਵਿੱਚ ਫੋਰਚਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੋਂਦ ਬ੍ਰਾਮਦ ਹੋਈ ਸੀ ਫਰਦਰ ਜਿਹੜੀ ਇਨਟੈਰੋਗੇਸ਼ਨ ਹੈ ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ ਇਹਨੂੰ ਫੜਿਆ ਗਿਆ ਹੁਣ ਫਰਦਰ ਜਿਹੜੀ ਇਹਦੀ ਇਨਟੈਰੋਗੇਸ਼ਨ ਚੱਲ ਰਹੀ ਹੈ ਇੰਟਰੋਗੇਸ਼ਨ ਕੀ ਆਂਦਾ ਹੈ ਉਹ ਜਲਦੀ ਖੁਲਾਸਾ ਹੋਵੇ। ਸਰ ਦਿੱਲੀ ਕੀ ਕਰਨੀ ਅਸੀ ਸਰ ਬੇਸਿਕਲੀ ਜੀ ਹੀ ਇਜ਼ ਇਨ ਟੂ ਕ੍ਰਿਮੀਨਲ ਐਕਟੀਵਿਟੀਜ਼ ਦਿੱਲੀ ਤੋਂ ਇਹਨਾਂ ਨੇ ਇੱਕ ਫੋਰਚਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ ਪੀਐਸ ਮੋਰੇਸ਼ ਜਿਹੜਾ ਹੈਗਾ ਉੱਥੇ ਇਹ ਦਰਜ ਵੀ ਹੋਇਆ ਹੈ ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ। ਇਹ ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ ਅਸੀਂ ਉਹ ਸਾਰੀ ਜਿਹੜੀ ਜਿਹੜੀ ਸਟੋਰੀ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਕਿੱਥੇ ਤਰ੍ਹਾਂ ਦੇ ਗੱਡੀਆਂ ਚੋਰੀ ਕਰਕੇ ਅਜੇ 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 ਸਾਡਾ ਜਿਹੜਾ ਫੋਕਸ ਹੈ ਆਪਣੇ ਕੇਸ ਤੇ ਹੈ ਜਿਹਦੇ ਵਿੱਚ ਇੱਕ ਫੋਰਚਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੋਂਸ ਤੇ ਅੱਗੇ ਅਮਿਊਨੀਸ਼ਨ ਜਿਹੜਾ ਹੈ ਉਹ ਗੇ ਟ੍ਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ ਜਿਹੜੀ ਦਿੱਲੀ ਚ ਇੱਕ ਪਰਚਾ ਹੋਇਆ ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਜਿਸ ਸੰਬੰਧੀ ਇਹ ਸਾਰੇ ਫੈਕਟਸ ਕਿ ਹਾਂ ਇਹ ਕਿੱਥੇ-ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ ਕੀ-ਕੀ ਟਰਾਂਸਪੋਰਟ ਕੀਤਾ ਉਹ ਸਾਰੀ ਜਿਹੜੀ ਕੁਐਸਚਨਸ ਹੈ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚੱਲ ਰਹੀ ਹੈ ਡਰੋਨ ਰਾਣੀ ਜਿਹੜੀ ਤਸਵੀਰ ਹੋਈ ਹੈ ਦੇ ਮਾਧਮ ਦਰਾਂ ਹੋਈ ਆ ਕਿਹਦੇ ਨਾਲ ਕੰਟੈਕਟ ਸੀ ਇਹਨਾਂ ਦਾ ਬੇਸਿਕਲੀ ਇਹਨਾਂ ਦੇ ਜਿਹੜੇ ਫੋਨਸ ਹੈਗੇ ਆ ਉਹ ਅਸੀਂ ਫੋਰੈਂਸਿਕਸ ਵਾਸਤੇ ਭੇਜੇ ਆ ਕੁਝ ਨੰਬਰ ਜਿਹੜੇ ਹੈ ਉਹ ਸਾਨੂੰ ਜਿਹੜੇ ਹੈ ਅਕ੍ਰੋਸ ਦਾ ਬਾਰਡਰ ਜਿਹੜੇ ਸਮਗਲਰਸ ਹੈਗੇ ਆ ਸਾਡੇ ਲਿਸਟਾਂ ਦੇ ਵਿੱਚ ਵੀ ਹੈ ਫਿਗਰ ਵੀ ਹੁੰਦੇ ਆ ਉਹਨਾਂ ਦੇ ਕੰਟੈਕਟ ਵਿੱਚ ਇਹ ਸੀਗੇ ਪਰਸਨਸ ਉਤੋਂ ਬਾਅਦ ਹੀ ਉਹਨਾਂ ਦੇ ਲਿੰਕ ਵਿੱਚ ਆ ਕੇ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਜਿਹੜਾ ਹੈ ਇਹ ਜਿਹੜੇ ਕਨਸਾਈਨਮੈਂਟਸ ਹੈ ਇਹ ਮੰਗਵਾਈਆਂ ਗਈਆਂ ਸਰ ਕੋਈ ਪੁਰਾਣੀ ਪਾਕਿਸਤਾਨ ਦੇ ਜਿਹੜੇ ਹੁਣ ਤੱਕ ਮੈਚ ਹੋ ਰਿਹਾ ਹੈ ਕਿ ਲਗਾਤਾਰ ਦੋਸਤਾਂ ਦੇ ਜਿਹੜੇ ਤਸਕਰ ਨੇ ਉਹਨਾਂ ਨਾਲ ਕਨੈਕਟ ਚ ਗਿਆ ਬਿਲਕੁਲ ਜੀ ਸਾਡੇ ਵੱਖ-ਵੱਖ ਕੇਸਾਂ ਦੇ ਵਿੱਚ ਕਈ ਜਿਹੜੇ ਐਦਾਂ ਦੇ ਸਮੱਗਲਰਸ ਜਿਹੜੇ ਅਕ੍ਰੋਸ ਦਾ ਬਾਰਡਰ ਹੈ ਉਹ ਫਿਗਰ ਹੋਏ ਨੇ ਉਹਨਾਂ ਦੇ ਨਾਲ ਇਹਨਾਂ ਦੇ ਸਬੰਧ ਜਿਹੜੇ ਹੈ ਕਈ ਕੇਸਸ ਦੇ ਵਿੱਚ ਕਲੀਅਰ ਕਟ ਸਟੈਬਲਿਸ਼ ਹੋਏ ਨੇ ਤੇ ਅਸੀਂ ਅਕੋਰਡਿੰਗਲੀ ਜਿਹੜਾ ਹੈ ਕਾਨੂੰਨ ਮੁਤਾਬਕ ਬੰਦੀ ਜਿਹੜੀ ਕਾਰਵਾਈ ਹੈ ਉਹਨਾਂ ਤੇ ਕਰ ਰਹੇ ਸਰ ਕੋ ਡਰੋਨ ਵੀ ਬਰਾਮਦ ਹੋ ਰਹੀ ਜਿਹਦੇ ਵਿੱਚ ਫਿਲਹਾਲ ਇਹਦੇ ਵਿੱਚ ਅਜੇ ਕੋਈ ਨਹੀਂ ਹੋਇਆ ਤੇ ਜਿਵੇਂ ਵੀ ਸਾਡੀ ਜਿਵੇਂ ਅਸੀਂ ਬੀਐਸਐਫ ਦੇ ਨਾਲ ਸੈਕੰਡ ਲਾਈਨ ਆਫ ਡਿਫੈਂਸ 'ਚ ਖੜੇ ਆ ਤੇ ਸਾਡੀ ਜਿਹੜੀ ਪੈਟਰੋਲਿੰਗਸ ਹੈ ਉਹ ਆਉਂਦੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਹੈ ਡਰੋਨਸ ਦੀ ਰਿਕਵਰੀ ਤੇ ਇਹ ਜਿਹੜੇ ਡਰੱਗਸ ਦੇ ਜਿਹੜੀ ਮੰਗਵਾਈਆਂ ਜਾਂਦੀਆਂ ਥਰੂ ਡਰੋਨਸ ਇਹਨਾਂ ਦੀ ਰਿਕਵਰੀ ਹੋਰ ਹੋਏਗੀ ਸਰ ਕੱਲ੍ਹ ਦਾ ਸਰ ਹੈ ਤਸਵੀਰਾਂ ਐਮੂਨੀਸ਼ਨ ਦਾ ਕੰਮ ਕਰਦੇ ਸੀ ਜਾਂ ਫਿਰ ਡਰੱਗਸ ਦਾ ਹੀ ਕਰਦੇ ਸੀ ਦੇਖੋ ਜੀ ਡਰੱਗਸ ਤੇ ਜਿਹੜਾ ਹੈ ਐਮੂਨੀਸ਼ਨ ਦਾ ਜਿਹੜਾ ਹੈ ਸਾਈਡ ਬਾਈ ਸਾਈਡ ਇਹ ਕਰ ਰਹੇ ਸੀ ਸਰ ਜਿਹੜੇ ਜੀਵਨ ਗਾਂ ਦੇ ਤੁਸੀਂ ਗੁਰਗੇ ਫੜੇ ਨੇ ਤੁਸੀਂ ਕਹਿੰਦੇ ਪੁਲਿਸ ਅਫੀਸ਼ਰ ਵੀ ਨਹੀਂ ਚਾਹਤੇ ਪਤਾ ਨਹੀਂ ਦੇਖੋ ਜੀ ਉਹ ਹਜੇ ਅਸੀਂ ਉਹ ਡੂ ਟੂ ਕਿਉਂਕਿ ਆਪਰੇਸ਼ਨਲੀ ਹੈ ਵਾਜਬ ਨਹੀਂ ਹੈ ਦੱਸਣਾ ਕਿਉਂਕਿ ਇੰਟੈਰੋਗੇਸ਼ਨ ਚ ਆਇਆ ਹੈ ਕਈ ਥ੍ਰੈਟਸ ਵੀ ਹੈ बिकॉज ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ ਉਹਨੂੰ ਟਾਰਗੇਟ ਵੀ ਕਰਦੇ ਆ ਇਸ ਤੋਂ ਇਲਾਵਾ ਐਕਸਟਰਸ਼ਨ ਦੀ ਜਿਹੜੀ ਹੈ ਇਹਨਾਂ ਦੀ ਜਿਹੜਾ ਇਹਨਾਂ ਦਾ ਗਤੀਵਿਧੀਆਂ ਨੇ ਉਹਦੇ ਵਿੱਚ ਵੀ ਜਿਹੜੇ ਹਥਿਆਰ ਨੇ ਉਹ ਵਰਤੇ ਜਾਂਦੇ ਆ ਇਸ ਤੋਂ ਇਲਾਵਾ ਪਿੱਛੇ ਜੇ ਤੁਸੀਂ ਦੇਖਿਆ ਹੋਵੇਗਾ ਪੁਲਿਸ ਸਟੇਸ਼ਨਸ ਤੇ ਅਟੈਕਸ ਜਿਹੜੇ ਹੈਗੇ ਆ ਉਹ ਵੀ ਹੋਏ ਨੇ ਸੋ ਉਹ ਸਾਰਾ ਜਿਹੜਾ ਅਸਲਾ ਅਮਿਊਨੀਸ਼ਨ ਜਿਹੜਾ ਆ ਰਿਹਾ ਥਰੂ ਡਰੋਨਸ ਆ ਰਿਹਾ ਸਾਡੀ ਕੋਸ਼ਿਸ਼ ਹੈ ਕਿ ਉਸ ਜਿਹੜਾ ਨੈਟਵਰਕ ਹੈ ਉਹਨੂੰ ਡਿਸਰਪਟ ਕੀਤਾ ਜਾਵੇ ਤੇ ਵੱਧ ਤੋਂ ਵੱਧ ਜੇ ਕੁਝ ਇਸ ਤਰੀਕੇ ਦਾ ਹੈ ਉਹਨੂੰ ਰਿਕਵਰ ਕੀਤਾ ਜਾ ਸਰ ਕਾਰਨ ਕੀ ਆ ਸਰ ਕਾਰਨ ਕੀ ਆ ਕਿ ਇਹ ਲਗਾਤਾਰ ਪੁਲਿਸ ਦੇ ਪਿੱਛੇ ਪਾਗੇ ਹੋ ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ ਨਹੀਂ ਬੇਸਿਕਲੀ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਆਬਵੀਅਸ ਜੀ ਗੱਲ ਹੈ ਪੁਲਿਸ ਅਫੀਸ਼ੀਅਲਸ ਜਿਹਨਾਂ ਦਾ ਟਾਰਗੇਟ ਹੋ ਜਾਂਦੇ ਪਰ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਪੁਲਿਸ ਇਹ ਧੱਕੇ ਕੀਤੇ ਸਾਡੇ ਨਾਲ ਲੱਗੇ ਆ ਟੱਕੇ ਦਾ ਜਵਾਬ ਗੋਲੀਆਂ ਜਵਾਬ ਬੰਬਾਂ ਦਾ ਮੈਂ ਇਹ ਹੋਈ ਇਹਨਾਂ ਲਈ ਪੋਸਟਾਂ ਵਾਰਲੇ ਹੋਈਆਂ ਨੇ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੋਸਟ ਆ ਜਿਹੜੀ ਆ ਵਾਇਰਲ ਹੋਈ ਹੈ ਨੇ ਉਹਨਾਂ ਦੀ ਕੋਈ ਆਥੈਂਟੀਸਿਟੀ ਨਹੀਂ ਹੈ ਸੈਕੰਡਲੀ ਗੱਲ ਇਹ ਹੈ ਕਿ ਉਹ ਕੋਈ ਪੁਲਿਸ ਵੱਲੋਂ ਇਸ ਤਰੀਕੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ ਜੋ ਵੀ ਕਾਰਵਾਈ ਹੋਈ ਹੈ ਕਾਨੂੰਨ ਅਨੁਸਾਰ ਲਈ ਉਹਨਾਂ ਦੀ ਕੋਈ ਆਡੀਓ ਵਾਟ ਕੋਈ ਸੀ ਜਿਹਦੇ ਵਿੱਚ ਉਹ ਕਹਿ ਰਿਹਾ ਸੀ ਦੀ ਭੈਣ ਨੂੰ ਤੇ ਉਹਦੀ ਮਾਂ ਨੂੰ ਜੇ ਆ ਭੇਜਤਾ ਗਿਆ ਕਾਫੀ ਇਨਟੈਰੋਗੇਸ਼ਨ ਕੀਤਾ ਗਿਆ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈ ਜੀ ਜੋ ਜੋ ਕਾਮਨਲੀ ਪੁੱਛੀ ਜਾਂਦੀ ਹੈ ਉਸ ਤਰੀਕੇ ਨਾਲ ਪਰ ਆਜੀ ਉਹ ਜੇਲ੍ਹ ਚ ਨੇ ਮਾਂ ਵੀ ਤੇ ਭੈਣ ਵੀ ਨਹੀਂ ਜੇਲ੍ਹ ਚ ਹੈ ਉਹਨਾਂ ਦਾ ਕੋਈ ਨਾ ਕੋਈ ਕਸੂਰ ਹੋਏਗਾ ਸਰ ਉਹ ਜੋ ਅਟੈਕ ਹੋਇਆ ਉਸ ਤੋਂ ਬਾਅਦ ਕੀ ਹੋ ਰਿਹਾ ਦੇਖੋ ਜੀ ਕਈ ਜਿਹੜੇ ਸਾਡੇ ਉਹ ਕੇਸ ਹੈ ਉਹਦੇ ਵਿੱਚ ਜਿਹੜੀ ਤਫਤੀਸ਼ ਹੋਈ ਹੈ ਉਹਦੇ ਵਿੱਚ ਕਈ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਕਿ ਲਿੰਕੇਜਸ ਜਿਹੜੇ ਹੈ ਉਹ ਪ੍ਰੂਫ ਹੋਏ ਨੇ ਅਕੋਰਡਿੰਗ ਟੂ ਅਸੀਂ ਜੋ ਲਾ ਹੈ ਅਸੀਂ ਐਕਸ਼ਨ ਲਿਆ ਹੈ ਕਿਸੇ ਨਾਲ ਕੋਈ ਤੱਕੇ ਦੀ ਕੋਈ ਗੱਲ ਨਹੀਂ ਹੈ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਇਹਨਾਂ ਦੇ ਐਸੋਸੀਏਟਸ ਹੈ ਅਸੀਂ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਹੈ ਸਾਡੇ ਨੈਟਵਰਕ ਜਿਹੜਾ ਜੋ ਵੀ ਸਾਨੂੰ ਲਿਸਟ ਪ੍ਰੋਵਾਈਡ ਹੁੰਦੀਆਂ ਨੇ ਟੈਕਨੀਕਲੀ ਹਿਊਮਨ ਰੈਂਟ ਦੇ ਨਾਲ ਜੋ ਵੀ ਇਹਨਾਂ ਦੇ ਐਸੋਸੀਏਟਸ ਜਿਨ੍ਹਾਂ ਤੇ ਨਿਸ਼ਾਨਦੇਹੀ ਹੁੰਦੀ ਹੈ ਅਸੀਂ ਉਹਨਾਂ ਨੂੰ ਬੁਲਾਉਂਦੇ ਆ ਜਿੱਥੇ ਜਿਹਦਾ ਕੋਈ ਕਸੂਰ ਸਟੈਬਲਿਸ਼ ਹੁੰਦਾ ਹੈ ਅਕੋਰਡਿੰਗਲੀ ਕਾਰਵਾਈ ਵੀ ਹੁੰਦੀ ਸਰ ਹੁਣ ਪਤਾ ਨਾ ਕਿ ਜੀਵਨ ਕੋਟਿਆ ਸਰ ਤੇ ਸਾਰੀ ਚੀਜ਼ਾਂ ਚੱਲ ਰਹੀਆਂ ਨੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਅਰਵਿੰਦਰ ਦੇ ਖਿਲਾਫ ਐਫਆਈਆ ਦਰਜ ਹੈ ਕਿਸ ਸੈਕਟਰ ਦੇ ਵਿੱਚ ਆ ਤੇ ਕੋਈ ਜ਼ਮਾਨਤੀ ਵੀ ਆਇਆ ਸੀ ਕਿ ਵਨਸ਼ੀਪੀ ਦੇ ਦੇਖੋ ਜੀ ਜਿਹੜਾ ਮੈਂ ਤੁਹਾਨੂੰ ਦੱਸਿਆ ਜੀ ਅਜੇ ਇੰਟਰੋਗੇਸ਼ਨ ਚੱਲ ਰਹੀ ਉਸ ਇੰਟਰੋਗੇਸ਼ਨ ਜਿਹੜੇ ਤਿੰਨ ਪਰਚੇ ਦੇ ਖਿਲਾਫ ਜਿਹੜੇ ਸਾਡੇ ਸਾਹਮਣੇ ਹਰਵਿੰਦਰ ਦੇ ਖਿਲਾਫ ਜਿਹੜੇ ਹੈ ਤੁਸੀਂ ਦੇਖੋਗੇ ਦੋ ਪਰਚੇ ਜਿਹੜੇ ਹੈ ਉਹ ਐਨਡੀਪੀਐਸ ਦੇ ਨਾਲ ਰਿਲੇਟ ਕਰਦੇ ਨੇ ਇੱਕ ਪਰਚਾ ਜਿਹੜਾ ਹੈ 379 ਬੀ ਦੇ ਨਾਲ ਦੀ ਹੈ ਸੋ ਬੇਸਿਕਲੀ ਜਿਹੜਾ ਹੈ ਕਿਤਨੇ ਕਿਤੇ ਸਨੇਚਿੰਗ ਸਨੇਚਿੰਗ ਐਟ ਗਨ ਪੁਆਇੰਟ ਇਹਨਾਂ ਕ੍ਰਿਮੀਨਲ ਐਕਸ ਦੇ ਵਿੱਚ ਇਹ ਇਨਵੋਲਵ ਉਸ ਤੋਂ ਬਾਅਦ ਐਨਡੀਪੀਐਸ ਦੀ ਜਿਹੜੀ ਤਸਕਰੀ ਹੈ ਉਹਦੇ ਵਿੱਚ ਵੀ ਇਨਵੋਲਵ ਰਿਹਾ ਰੀਸੈਂਟਲੀ ਜਿਹੜੀ ਫੋਰਚਨਰ ਗੱਡ ਫੋਰਚਨਰ ਗੱਡੀ ਹੈ ਜਿਹੜੀ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਹੈ ਫਰਦਰ ਅਗੇ ਉਹ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ ਉਹਦੇ ਵਿੱਚ ਵੀ ਇਹ ਚੋਰੀ ਚ ਇਨਵੋਲਵ ਰਿਹਾ ਤੇ ਹੁਣ ਜਿਹੜਾ ਹੈ ਨਸ਼ੇ ਦੀ ਤੇ ਪਲੱਸ ਜਿਹੜਾ ਹੈ ਆਰਮਜ਼ ਅਮਿਊਨੀਸ਼ਨ ਦੀ ਜਿਹੜੀ ਤਸਕਰੀ ਹੈ ਉਹਦੇ ਚ ਇਨਵੋਲਵ ਹੋ ਰਿਹਾ ਸਰ ਜੋ ਹਥਿਆਰ ਜੋ ਬਲਵੀਰ ਬਲਵੀਰ ਵੱਲ ਹਥਿਆਰ ਦਾ ਮਤਲਬ ਇਹ ਬਾਰੇ ਕਿਸ ਬਾਰਡਰ ਇਲਾਕੇ ਦੀ ਇਹ ਜਿਹੜਾ ਸੇਪ ਬਣਾ ਸਕਦੀ ਹੈ ਉਹ ਵੀ ਰੱਦਰ ਦਾ ਨਨ ਜੀਤ ਵੀ ਇਹਦਾ ਕੋਈ ਦੇਖੋ ਜੀ ਗੱਲ ਇਹ ਹੈ ਕਿ ਜੋ ਵੀ ਅਕ੍ਰੋਸ ਦਾ ਬਾਰਡਰ ਇਹਨਾਂ ਦੇ ਲਿੰਕਸ ਹੈਗੇ ਆ ਉਹਨਾਂ ਦੇ ਨਾਲ ਇਹ ਲਿੰਕ ਸਟੈਬਲਿਸ਼ ਕਰਕੇ ਕਿਸੇ ਪੁਆਇੰਟ ਤੇ ਉਹ ਡਰਾਪਿੰਗ ਹੁੰਦੀ ਹੈ ਉਸ ਡਰਾਪਿੰਗ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਫਰਦਰ ਅੱਗੇ ਕਿਸੇ ਵੱਲ ਨੂੰ ਜਾਂਦੇ ਆ ਤਾਂ ਸਾਡੀ ਪੁਲਿਸ ਪਾਰਟੀ बिकॉज़ ਇਨਫੋਰਮੇਸ਼ਨ ਬੇਸ ਜਿਹੜਾ ਹੈ ਸਾਡਾ ਆਪਰੇਸ਼ਨ ਸੀ ਇਹਨਾਂ ਨੂੰ ਫੜਿਆ ਜਾਂਦਾ ਜਿੱਥੋਂ ਤੱਕ ਇਹ ਕਿੱਥੋਂ ਇਹਨਾਂ ਨੇ ਰਿਟਰੀਵ ਕੀਤੇ ਫਰਦਰ ਅੱਗੇ ਕਿੱਥੇ ਇਹਨਾਂ ਨੇ ਡਿਲੀਵਰ ਕਰਨੇ ਸੀ ਉਹ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ ਤੇ ਥੋਰੋਲੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਪਿੱਛੇ ਅਸੀਂ ਕਾਫੀ ਮੋਡਿਊਲਸ ਜਿਹੜੇ ਨੇ ਉਹ ਬਸਟ ਕੀਤੇ ਨੇ ਇਹ ਹੁਣ ਰੀਸੈਂਟਲੀ ਜਿਹੜਾ ਜੀਵਨ ਫੌਜੀ ਦਾ ਇਹ ਅਸੋਸੀਏਟਸ ਸੀਗੇ ਇਹਨਾਂ ਦਾ ਮੋਡਿਊਲ ਬਸਟ ਹੋਇਆ ਫਰਦਰ ਇਹਦੇ ਵਿੱਚ ਕੁਝ ਹੋਰ ਕਨਸਾਈਨਮੈਂਟਸ ਜਿਹੜੀਆਂ ਆਈਆਂ ਨੇ ਉਹਦੇ ਬਾਰੇ ਵੀ ਜਿਹੜੀ ਪੁੱਛਗਛ ਜਾਰੀ ਹੈ ਸੋ ਜਿਹੜਾ ਸਾਰੀ ਬਿੱਗ ਪਿਕਚਰ ਹੈ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੁੰਦੀ ਹੈ ਇਹਨਾਂ ਦੇ ਅਸੋਸੀਏਟਸ ਜਿਹੜੇ ਹੋਰ ਰਹਿੰਦੇ ਆ ਉਹ ਫੜ ਹੁੰਦੇ ਇਹ ਸਾਰੀ ਕੰਪਲੀਟ ਹੋਏਗੀ ਦੈਨ ਵੀ ਕੈਨ ਸੇ ਕਿ ਹਾਂ ਇਹ ਜਿਹੜਾ ਸਾਰਾ ਸਾਰਾ ਇਹ ਨੈਟਵਰਕ ਕਿੱਥੋਂ ਚੱਲਿਆ ਸੀ ਤੇ ਡਰਾਪਿੰਗਸ ਕਿੱਥੇ ਹੋਈ ਸਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਕੋਈ ਪੰਜਾਬ ਆਪਣਾ ਗਵਰਨਮੈਂਟ ਕੁਝ ਕਰ ਰਹੀ ਜੀ ਬਿਲਕੁਲ ਜੀ ਐਫਆਈ ਵੀ ਹੋਣਗੇ ਨਾ ਉੱਤੇ ਨਹੀਂ ਨਹੀਂ ਐਫਆਈਆਰਸ ਹੋਈਆਂ ਨੇ ਪ੍ਰੋਪਰ ਜਿਹੜਾ ਐਵੀਡੈਂਸ ਜਿਹੜਾ ਹੈ ਉਹ ਆਨ ਫਾਈਲ ਲਿਆਇਆ ਗਿਆ ਹੈ ਤੁਸੀਂ ਦੇਖੋ ਇਹ ਕਈ ਕੇਸਸ ਦੇ ਵਿੱਚ ਜਿਹੜੇ ਵੱਡੇ ਗੈਂਗਸਟਰਸ ਨੇ ਜਿਨ੍ਹਾਂ ਨੇ ਟੈਰਰਿਸਟ ਐਕਟੀਵਿਟੀਆਂ ਦੇ ਵਿੱਚ ਵੀ ਇਨਵੋਲਵ ਨੇ ਉਹਨਾਂ ਤੇ ਯੂਆਪਾ ਵਰਗੇ ਵੀ ਜਿਹੜੇ ਹੈਗੇ ਐਕਸ ਲੱਗੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਜਿਹੜਾ ਹੈ ਉਹਨਾਂ ਨੇ ਸਾਡੇ ਤੋਂ ਕਾਫੀ ਵਾਰ ਡਿਟੇਲਸ ਮੰਗੀਆਂ ਨੇ ਅਸੀਂ ਪ੍ਰੋਵਾਈਡ ਕੀਤੀਆਂ ਨੇ ਤੇ ਹੋਪਫੁਲੀ ਜਿਹੜਾ ਹੈ ਸਾਡਾ ਕੰਮ ਓਨ ਇਨ ਰਾਈਟ ਡਾਇਰੈਕਸ਼ਨ ਹੈ आरसीएन वगैरह इशू हुए हैं कई केसेस ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿਉਂਕਿ ਇਹ ਪ੍ਰੋਸੈਸ ਕਾਫੀ ਲੰਬੀ ਹੋ ਜਾਂਦੀ ਹੈ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਵੱਡੀ ਹੈਗੀ ਹੈ ਤਾਂ ਉਹ ਇਟ ਵਿਲ ਟੇਕ ਸਮ ਟਾਈਮ ਤਾਂ ਜਿਨ੍ਹਾਂ ਦੇ ਵਿੱਚ ਡਾਕੂਮੈਂਟੇਸ਼ਨ ਪੂਰੀ ਹੋਈ ਹੈ ਉਹਨਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਹੈ ਇਹਨਾਂ ਦੀ ਕੇਸ ਫਾਈਲਸ ਹਨ ਡਾਕੂਮੈਂਟਸ ਜਿਹੜੇ ਹੈ ਗਵਰਨਮੈਂਟ ਆਫ ਇੰਡੀਆ ਨੂੰ ਫਾਰਵਰਡ ਕੀਤੇ ਉਹਨਾਂ ਦੇ ਵਿੱਚ ਅੱਗੇ ਜਿਹੜਾ ਹੈ ਡਿਸੀਜਨ ਉਹਨਾਂ ਵੱਲੋਂ ਲਿਆ ਜਾਣਾ ਹੈ ਹਾਲਾਂਕਿ ਕਈ ਕੇਸਸ ਦੇ ਵਿੱਚ ਜਿੱਥੇ-ਜਿੱਥੇ ਬੈਠੇ ਨੇ ਉਹਨਾਂ ਗਵਰਨਮੈਂਟਸ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਹੈ ਕਮਿਊਨੀਕੇਸ਼ਨ ਚੱਲ ਰਿ ਕਈ ਕੇਸਸ ਦੇ ਵਿੱਚ ਉਹ ਐਡਵਾਂਸ ਲੈਵਲ ਤੇ ਵੀ ਹੈ ਫਰਦਰ ਕਿਉਂਕਿ ਜਿਵੇਂ ਯੂਐਸ ਦੇ ਵਿੱਚ ਗਵਰਨਮੈਂਟ ਚੇਂਜ ਹੋਈ ਹੈ ਤਾਂ ਜਾਂ ਹੋ ਰਿਹਾ ਹੈ ਸੋ ਉਹ ਜਿਹੜੀ ਸਾਰੀ ਚੀਜ਼ਾਂ ਹੈ ਕਿਵੇਂ ਪੋਲਿਟੀਕਲ ਸਿਨੈਰੀਓ ਹੈ ਉਹ ਸਾਰਾ ਜਿਹੜਾ ਹੈ ਕਿ ਫਰਦਰ ਡਿਸਿਸ਼ਨ ਜਿਹੜੇ ਜਿਹੜੇ ਲੈਣੇ ਹਨ ਉਹ ਲੈ ਜਾਣਗੇ